ਮੈਨੂੰ ਸੁਣਨ ਵਾਲੇ ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਅੱਜ ਮੈਂ ਆਪ ਸਭ ਜੀ ਨੂੰ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਵਿੱਚੋਂ ਇੱਕ ਕਵਿਤਾ ਨੂੰ ਸੁਣਾਉਣ ਜਾ ਰਿਹਾ ਹਾਂ। ਮੇਰੀ ਕਵਿਤਾ ਦਾ ਸਿਰਲੇਖ ਹੈ ਇਕੇਲਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ। ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਫਰਕ ਨਹੀਂ ਦੇਖਿਆ ਕਦੇ ਆਪਣੇ ਪਰਾਏ ਦਾ, ਫਰਕ ਨਹੀਂ ਦੇਖਿਆ ਕਦੇ ਆਪਣੇ ਪਰਾਏ ਦਾ। ਸਭਨਾਂ ਨੂੰ ਇੱਕ ਬਰਾਬਰ ਜਾਣ ਕਰ ਆਪਣੇ ਗਲੇ ਲਗਾਉਂਦਾ ਆ ਰਿਹਾ ਹਾਂ, ਲਗਾਉਂਦਾ ਆ ਰਿਹਾ ਹਾਂ। ਕਿਸ ਤਰ੍ਹਾਂ ਨਜ਼ਰ ਭੁੱਲ ਗਈ ਮੇਰੀ, ਕਿਸ ਤਰ੍ਹਾਂ ਨਜ਼ਰ ਭੁੱਲ ਗਈ ਮੇਰੀ, ਕਿਸ ਕਰਕੇ ਪਛਤਾਉਂਦਾ ਜਾ ਰਿਹਾ ਹਾਂ, ਪਛਤਾਉਂਦਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ। ਭੀੜ ਇਕੱਠੀ ਕਰਕੇ ਆਪਣੇ ਪਿਆਰਿਆਂ ਦੀ, ਭੀੜ ਇਕੱਠੀ ਕਰ ਕੇ ਆਪਣੇ ਪਿਆਰਿਆਂ ਦੀ, ਅੱਗੇ ਅੱਗੇ ਅਜ਼ਮਾਇਸ਼ ਕਰਦਾ ਜਾ ਰਿਹਾ ਹਾਂ, ਅਜ਼ਮਾਇਸ਼ ਕਰਦਾ ਜਾ ਰਿਹਾ ਹਾਂ। ਮਗਰ ਕੋਈ ਨਹੀਂ ਵਿਖਦਾ ਮੇਰੇ, ਮਗਰ ਕੋਈ ਨਹੀਂ ਵਿਖਦਾ ਮੇਰੇ। ਮੁੜ ਕਰ ਦੂਰ ਦੂਰ ਤੱਕ ਦੇਖ ਰਿਹਾ ਹਾਂ, ਦੂਰ ਤੱਕ ਦੇਖ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ। ਲੱਖਾਂ ਸਾਥੀ ਸੀ ਬਣਾਏ ਆਪਣੇ ਪਿਆਰ ਦੇ, ਲੱਖਾਂ ਸਾਥੀ ਸੀ ਬਣਾਏ ਆਪਣੇ ਪਿਆਰ ਦੇ। ਘੁੱਟ ਕਰ ਹੱਥ ਦੀ ਮੁੱਠੀ ਵਿੱਚ ਦਬਾਉਂਦਾ ਜਾ ਰਿਹਾ ਹਾਂ, ਦਬਾਉਂਦਾ ਜਾ ਰਿਹਾ ਹਾਂ। ਕਦ ਅਕਲ ਮਾਰੀ ਗਈ ਮੇਰੀ ਯਾਦ ਨਹੀਂ ਆਉਂਦਾ, ਕਦ ਅਕਲ ਮਾਰੀ ਗਈ ਮੇਰੀ ਯਾਦ ਨਹੀਂ ਆਉਂਦਾ। ਰੇਤ ਵਾਂਗ ਇੱਕ ਇੱਕ ਕਰਕੇ ਕਰਿੰਦਾ ਜਾ ਰਿਹਾ ਹਾਂ, ਕਰਿੰਦਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ।
ਮੇਰੇ ਕੰਨਾਂ ਵਿੱਚ ਗੂੰਜਣ ਗੀਆਂ ਛਣਕਾਟਾਂ, ਮੇਰੇ ਕੰਨਾਂ ਵਿੱਚ ਗੂੰਜਣ ਗੀਆਂ ਛਣਕਾਟਾਂ, ਪੱਗ ਵੱਟ ਯਾਰਾਂ ਦੇ ਤੁਰਦੇ ਪੈਰਾਂ ਦੀਆਂ, ਯਾਦਾਂ ਵਿੱਚ ਉਮੀਦਾਂ ਲਗਾਉਂਦਾ ਜਾ ਰਿਹਾ ਹਾਂ, ਲਗਾਉਂਦਾ ਜਾ ਰਿਹਾ ਹਾਂ। ਸੁੱਤਾ ਪਿਆ ਰਾਤ ਨੂੰ ਸੁਪਨੇ ਵਿੱਚ, ਸੁੱਤਾ ਪਿਆ ਰਾਤ ਨੂੰ ਸੁਪਨੇ ਵਿੱਚ, ਚਮਕਦੇ ਤਾਰਿਆਂ ਸਿਤਾਰਿਆਂ ਦੀ, ਚਿਮਚਮਾਂਦੇ ਅਰਹਟਾਂ ਦਾ। ਸਵੇਰ ਵੇਲੇ ਬੜੇ ਮਾਣ ਨਾਲ ਜ਼ਿਕਰ ਕਰਦਾ ਜਾ ਰਿਹਾ ਹਾਂ, ਜ਼ਿਕਰ ਕਰਦਾ ਜਾ ਰਿਹਾ ਹਾਂ। ਮੈਂ ਆਪਣੇ ਸੱਚੇ ਰੱਬ ਉੱਪਰ ਭੋਲਾ ਬਣ ਕੇ, ਮੈਂ ਆਪਣੇ ਸੱਚੇ ਰੱਬ ਉੱਪਰ ਭੋਲਾ ਬਣ ਕੇ, ਖੁਸ਼ੀ ਵਿੱਚ ਆਸਾਂ ਲਗਾਉਂਦਾ ਜਾ ਰਿਹਾ ਹਾਂ, ਲਗਾਉਂਦਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ। ਨਵੀਆਂ ਰਾਹਵਾਂ ਆਪਣੀਆਂ ਖੋਜ ਲਈਆਂ ਮੇਰੇ ਭੋਲੇ ਦਿਲ ਦੇ ਸਾਜ਼ਾਂ ਨੇ। ਨਵੀਆਂ ਰਾਹਵਾਂ ਆਪਣੀਆਂ ਖੋਜ ਲਈਆਂ ਮੇਰੇ ਭੋਲੇ ਦਿਲ ਦੇ ਸਾਜ਼ਾਂ ਨੇ। ਅਰਦਾਸਾਂ ਖੁਸ਼ੀ ਵਿੱਚ ਹੱਸਦੇ ਹੱਸਦੇ ਕਰਦਾ ਜਾ ਰਿਹਾ ਹਾਂ, ਹੱਸਦੇ ਕਰਦਾ ਜਾ ਰਿਹਾ ਹਾਂ। ਵਾਲ ਨਾ ਵਿੰਗਾ ਹੋਵੇ ਮੇਰੀ ਅੱਖ ਦੇ ਤਾਰਿਆਂ ਦਾ, ਵਾਲ ਨਾ ਵਿੰਗਾ ਹੋਵੇ ਮੇਰੀ ਅੱਖ ਦੇ ਤਾਰਿਆਂ ਦਾ। ਹੰਝੂਆਂ ਦੀ ਮਾਲਾ ਵਿੱਚ ਪਰੋਂਦਾ ਜਾ ਰਿਹਾ ਹਾਂ, ਪਰੋਂਦਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ। ਰੱਖ ਸੰਭਾਲ ਕਰ ਆਪਣੇ ਹੰਝੂਆਂ ਨੂੰ ਯਾਰਾ, ਰੱਖ ਸੰਭਾਲ ਕਰ ਆਪਣੇ ਹੰਝੂਆਂ ਨੂੰ ਯਾਰਾ, ਹੁੰਦੀਆਂ ਨਾ ਆਸਾਂ ਕਦੇ ਪੂਰੀਆਂ ਇਸ ਜੱਗ ਅੰਦਰ। ਲਿਖ ਗਏ ਰੱਬ ਦੀ ਰਜ਼ਾ ਵਿੱਚ ਜਿਊਣ ਵਾਲੇ, ਲਿਖ ਗਏ ਰੱਬ ਦੀ ਰਜ਼ਾ ਵਿੱਚ ਜਿਊਣ ਵਾਲੇ। ਪੜ ਹਾਰ ਕਰ ਸ਼ਰਮ ਨਾਲ ਝੁਕਦਾ ਜਾ ਰਿਹਾ ਹਾਂ, ਝੁਕਦਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ।
ਸੁਪਨੇ ਛੱਡ ਮੰਨਿਆ ਕਰਤਾਰ ਨੇ ਵੱਡਿਆਂ ਦਾ ਕਹਿਣਾ। ਸੁਪਨੇ ਛੱਡ ਮੰਨਿਆ ਕਰਤਾਰ ਨੇ ਵੱਡਿਆਂ ਦਾ ਕਹਿਣਾ। ਜਿਹੜੇ ਕਹਿੰਦੇ ਕੀ ਲੈਣਾ ਇਸ ਬੇਈਮਾਨ ਤੇ ਝੂਠੇ ਜੱਗ ਤੋਂ, ਜਿੱਥੇ ਕੋਈ ਕਿਸੇ ਦਾ ਸਾਥੀ ਬੇਲੀ ਨਹੀਂ ਭੋਲਿਆ। ਛੱਡ ਭਟਕਣਾ ਤਿਆਗ ਸਭੇ ਸਿਆਣਪਾਂ, ਛੱਡ ਭਟਕਣਾ ਤਿਆਗ ਸਭੇ ਸਿਆਣਪਾਂ। ਬਸ ਹੁਣ ਇੱਕ ਵਾਹਿਗੁਰੂ ਵਾਹਿਗੁਰੂ ਕਰਦਾ ਜਾ ਰਿਹਾ ਹਾਂ। ਵਾਹਿਗੁਰੂ ਵਾਹਿਗੁਰੂ ਕਰਦਾ ਜਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ, ਹਰ ਕਦਮ ਸੇ ਠੋਕਰਾਂ ਹੀ ਠੋਕਰਾਂ ਖਾ ਰਿਹਾ ਹਾਂ। ਦੂਰ ਆਪਣੇ ਆਪ ਤੋਂ ਮੈਂ ਜਾ ਰਿਹਾ ਹਾਂ। ਸਫ਼ਰ ਸੇ ਖਾਲੀ ਹੱਥ ਅੱਜ ਇਕੇਲਾ ਜਾ ਰਿਹਾ ਹਾਂ। ਸਫ਼ਰ ਸੇ ਖਾਲੀ ਹੱਥ ਅੱਜ ਇਕੇਲਾ ਜਾ ਰਿਹਾ ਹਾਂ। ਇਕੇਲਾ ਜਾ ਰਿਹਾ ਹਾਂ, ਇਕੇਲਾ ਜਾ ਰਿਹਾ ਹਾਂ, ਇਕੇਲਾ ਜਾ ਰਿਹਾ ਹਾਂ। ਸਭਨਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ।